ਕਾਂਤ ਜੀ ਅੱਛਾ ਕਿਹੜਾ ਬੈਠੀਆ ਕੋਠੇ ਮੀਂਹ ਕਿਦਾਂ ਠੱਗੀ ਮਾਰੀ ਨੇ ਜੀ ਠੱਗੀ ਇੱਥੇ ਆਏ ਹੀ ਕਹਿੰਦੇ ਤੁਹਾਨੂੰ ਲੋਨ ਮਿਲੇਗਾ ਪਹਿਲੇ 50000 ਕਹਿੰਦੇ ਹੀ ਫਿਰ ਕਹਿੰਦੇ ਤੁਹਾਨੂੰ ਲੱਖ ਲੱਖ ਮਿਲੇਗਾ ਤੇ ਲੱਖ ਦੀ ਐਨੀ ਕਿਸ਼ਤ ਹੋਣੀ ਐ 50000 ਦੀ ਐਨੀ ਕਿਸ਼ਤ ਹੋਣੀ ਐ ਕੋਠੇ ਤੁਸੀਂ ਗੁਰਦਾਸਪੁਰ ਆਇਆ ਦਫਤਰੇ ਤੇ ਤੇ ਸਾਡੇ 32 3200 ਲੈ ਕੇ ਆਇਓ ਨਾ ਅੱਛਾ ਤੇ ਐਂ ਦਾ ਕੀ ਦੇ ਆਏ ਪੈਸੇ ਅਸੀਂ ਤੇ ਮੁੜ ਕੇ ਜਦੋਂ ਬਾਅਦ ਚ ਗਏ ਕਹਿੰਦੇ 100 ਮੰਗਵਾਵਾਂ ਤੁਹਾਨੂੰ ਪੈਸੇ ਮਿਲ ਜਾਣਗੇ ਤੇ 100 ਮੰਗਲਵਾਰ ਤੱਕ ਰਹੀ ਗਏ ਤੇ ਉਥੇ ਤਾਲੇ ਤੁਲੇ ਬੰਦ ਕਰਕੇ 도ੜ ਗਏ ਦੇ ਹਾਂ ਬੋਰਵਾਰ ਵੀ ਪਾਛੜ ਦੇ ਹੀ ਉਹਨਾਂ ਨੇ ਤੇ ਫੋਨ ਹੀ ਥਾਣੇ ਰਿਪੋਰਟ ਕਰਨ ਲੱਗੇ ਆਜ ਨਾਲ ਸਾਡੇ ਨਾਲ ਠੱਗੀ ਮਾਰੀ ਹੈ ਕਿੰਨੀ ਆ ਠੱਗੀਆਂ ਮਾਰੀਆਂ ਨੇ ਪਿੰਡ ਪਿੰਡ ਦੇ ਵਿੱਚ ਇਹ ਸਾਨੂੰ ਨਹੀਂ ਪਤਾ ਹੁਣ ਹੋਰ ਵੀ ਸਾਨੂੰ ਦੱਸੀ ਇਹਨਾਂ ਨੇ ਕਾਗਜ਼ ਲਿਆ ਕੇ ਕਹਿੰਦੇ ਆ ਫੁਲਾਣੇ ਪਿੰਡ ਦਾ ਆ ਫੋਟੋਆਂ ਦਿੱਤੀਆਂ ਲਾਈਆਂ ਤੇ ਫੁਲਾਣੇ ਪਿੰਡ ਦੇ ਫਾਰਮ ਭਰੇ ਰਿਹਾ ਉਹ ਪਿੰਡ ਦੇ ਫਾਰਮ ਭਰੇ ਦੇ ਹੁਣ ਪਤਾ ਨਹੀਂ ਲੱਗ ਕਿ ਕਿੰਨੀਆਂ ਕਠਗੀਆਂ ਮਾਰ ਕੇ ਆਏ ਆ ਇਹਦਾ ਸਾਨੂੰ ਇਨਸਾਫ ਦਿੱਤਾ ਜਾਏ ਅਸੀਂ ਐਸੇ ਵੀ ਚਾਵਨੂਗੇ ਐਲਫੀ ਕਿੱਥੇ ਕਰਨੇ ਆ ਜਾ ਕੇ ਤੇ ਸਾਨੂੰ ਇਨਸਾਫ ਦਿੱਤਾ ਜਾਏ ਕਿ ਦਿਨ ਦੇ ਸਾਨੂੰ ਉਦਾ ਹੀ ਇਹ ਦੇ ਦੇਣਗੇ ਕਿ ਪੈਸੇ ਤਾਂ ਹੀ ਤੇ ਆਵੇਂ ਨਾ ਠੱਗ ਪੁਨੇ ਵਿੱਚ ਆ ਗਏ ਸਾਨੂੰ ਘਰੋਂ ਠੱਗ ਕੇ ਲੈ ਗਏ ਆ ਤੇ ਸਾਨੂੰ ਉੱਥੇ ਉਹਨਾਂ ਨੇ ਆਪਣੇ ਦਫ਼ਤਰ ਸਾਦ ਲਿਆ ਵਾ ਅਸੀਂ ਉੱਥੇ ਚੱਲ ਗਏ ਆ ਉੱਥੇ ਸਾਡੇ ਕੋ ਇੱਕ ਇੱਕ ਮੈਂਬਰ ਕੋਲ 32 3200 ਰੁਪਈਆ ਸਾਡੇ ਕੋਲ ਲਿਆ ਵਾ ਅਸੀਂ 10 ਮੈਂਬਰ ਆ ਤੇ ਅਹੀਂ ਤੇ ਹੁਣ ਬੜੇ ਪਰੇਸ਼ਾਨ ਆ ਨਾ ਸਾਡਾ ਫੋਨ ਚੁੱਕਾਂਦੇ ਆ ਨਾ ਕੋਈ ਸਾਡ ਦੋ ਦਿਨ ਬਾਅਦ ਇਹਨਾਂ ਨੇ ਆਪਣੇ ਫੋਨ ਸਾਰੇ ਬੰਦ ਕਰ ਲਏ ਆ ਤੇ ਸਾਡਾ ਬਹੁਤ ਜ਼ਿਆਦਾ ਠੱਗੀ ਹੋਈ ਆ ਅਹੀਂ ਕਹਿੰਨੇ ਆ ਕਿ ਕਾਲੂ ਜਿਹੜਾ ਦਿੱਤਣਾ ਠੱਗੀ ਹੋਈ ਹੋਈ ਹੋਰ ਨਾਲ ਨਾਲ ਨਾ ਹੋਵੇ ਇਹ ਇਹਨਾਂ ਨੂੰ ਠੱਲ ਪਾਈ ਜਾਵੇ ਜਿਹੜੇ ਚੋਰ ਆ ਹੈ ਪੰਜਾਬੀ ਆ ਕੋਈ ਹੋਰ ਨਹੀਂ ਹੈਗੇ ਨਾ ਤੇ ਇਹ ਜ਼ਰੂਰ ਕੀਤੀ ਜਾਵੇ ਨਾ ਦਿੱਤੇ ਹਾਂਜੀ ਭਾਜੀ ਦੀ ਕਾ ਹਾਂਜੀ ਭਾਜੀ ਦੀ ਕਾ ਮੰਗਾ ਹਣੇ ਹਣਸ ਨੂੰ ਸਾਫ ਮਿਲਣਾ ਚਾਹੀਦਾ ਵਾ ਸਾਡੇ ਪੈਸੇ ਵਾਪਸ ਮਿਲਣੇ ਚਾਹੀਦੇ ਜਿੱਥੇ ਵੀ ਆ ਲਾਗ ਲੱਗ ਦਿਨਾ ਨਗਰ ਹੋਰ ਵੀ ਪਿੰਡਾਂ ਦੇ ਰਾਣੇ ਫਾਰਮ ਭਨੇ ਆ ਹੋਰ ਨਾਲ ਵੀ ਇਹਨਾਂ ਨੇ ਬਹੁਤ ਠੱਗੀ ਮਾਰੀ ਆ ਇਹਨਾਂ ਨੇ ਦਫ਼ਤਰ ਬੰਦੇ ਨਾਲ ਦਫ਼ਤਰ ਬਿਲਕੁਲ ਬੰਦਾ ਹੀ ਬੰਦੇ ਭੇਜੇ ਹਥ ਦਫ਼ਤਰ ਬੰਦਾ ਨਾਲ ਬੋਰਡ ਪਾੜ ਕੇ ਸੁੱਟ ਦਿੱਤਾ ਵਾ ਤੇ ਤਾਲੇ ਲੱਗੇ ਆ ਤੇ ਸਾਰੇ ਹੈਰਾਨ ਹੁੰਦੇ ਵੀ ਇੱਕ ਹੀ ਬਣ ਗਿਆ ਸਾਡੇ ਨਾਲ ਠੱਗਵਾਜੀ ਹੋ ਗਈ ਸਾਡੇ ਨਾਲ ਵੀ ਦਾ ਬੈਂਜੀ ਹਰਜਿੰਦਰ ਕੌਰ ਕਿਹੜੇ ਬੈਂਜੀ ਕੋਠੇ ਵਿੱਚ ਸੀ ਤਾਂ ਜਿੰਦ ਜੀ ਹਾਂ ਤੇ ਤਿੰਨ ਚਾਰ ਲਟਕੇ ਲੈ ਕੇ ਆਏ ਹੋਲੀ-ਹੋਲੀ ਮਰਚ ਤੇ ਇੱਕ ਜਿਆ ਸ਼ਿਆਣਾ ਜਿਆ ਬੰਦਾ ਆ ਸਰਦਾਰਾਡੇ ਗੇਟ ਦੇ ਪਾਸ ਤੇ ਉਹ ਵੀ ਨਾਲ ਠਾਣੂ ਤਾਂ ਹੁਣ ਛੁੱਟੀ ਉਹਨੇ ਢੀਠ ਜਾ ਸ਼ਿਆਣਾ ਬਿਆਣਾ ਬੰਦਾ ਵਾ ਲੰਮਾ ਜਵਾਨ ਛੇ-ਸੱਤ ਫੋਟਾ ਕੱਦ ਜਨਾਨੀਆਂ ਨੂੰ ਇਕੱਠੀਆਂ ਕਰਕੇ ਹੌਲੀ-ਹੌਲੀ ਦੋ ਤਿੰਨ ਅਰੀ ਸਾਡੇ ਪਿੰਡ ਆਏ ਆ ਕਈ ਬੰਦੇ ਚਲੋ ਕਾਬੂ ਨਹੀਂ ਆਂਦੇ ਕਈ ਕਹਿੰਦੇ ਇੱਦਾਂ ਡਾਕੂ ਡੂਕੂ ਆ ਜਨਾਨੀਆਂ ਵਿਚਾਰੀਆਂ ਕਹਿ ਹਮੋਂ ਕਹਿ ਚਲੋ ਕਹਿ ਨੂੰ ਲੋੜ ਹੁੰਦੀ ਪੈ ਹੈ ਢਿੱਲੇ ਢਿੱਲੇ ਦੀ ਐਸੇ ਕਾ ਕੇ ਬੰਦਾ ਕਰਦਾ ਚੱਲ ਯਾਰ ਹੌਲੀ ਹੌਲੀ ਦਿੰਦੇ ਰਹਾਂਗੇ ਉਤਰ ਹੀ ਜਾਣੇ ਕੋਈ ਗੱਲ ਨਹੀਂ ਇਹਨਾਂ ਨੂੰ ਗਰਦਾਸਪੁਰ ਸੱਦ ਕੇ ਕੇਸ ਦੀ ਕੋਠੀ ਦੇ ਵਿੱਚ ਇਹਨਾਂ ਦੇ ਹੱਥੀ ਪੈਸੇ ਲੈ ਕੇ ਮੁੰਡੇ ਇੱਕ ਲੜਕੇ ਨੇ ਹੌਲਾ ਜਾ ਮੁੰਡਾ ਹੀ 20 22 ਸਾਲ ਦਾ ਹੋਣਾ ਮੈਂ ਵੀ ਉੱਥੇ ਹੀ ਉਦਾਂ ਤੇ ਸਾਡਾ ਬੰਦਾ ਵੀ ਸਪਾਲਾ ਮੀਆਂ ਸਾਲਾ ਉੱਥੇ ਹੀ ਕਿਨੇ ਕਿਨੇ ਪਹਿਲੇ ਤੇ ਪੈਸੇ ਇਹਨਾਂ ਕੋ ਕੇ ਕੋ 500 ਫਿਰ 3000 ਲਿਆ ਸਾਡੇ 32 3200 ਰੁਪਈਆ ਲਿਆ ਹੋਣਾ ਇਹਨਾਂ ਨੇ ਹਾਂਜੀ 3200 3200 ਲਿਆ ਜੀ ਤੇ ਵਿਚਾਰੀਆਂ ਨੂੰ ਹੱਥੀ ਪੈਸੇ ਫੜਾਏ ਬਾਰੋਬਾਰੀ ਫਿਰ ਕੰਦੇ ਸਾਈਨ ਕਰੋ ਬਾਰੋਬਾਰੀ ਇਹਨਾਂ ਵਿਚਾਰੀਆਂ ਨੇ ਸਾਈਨ ਵੀ ਕੀਤੇ ਮੈਂ ਵੀ ਬੋਲਿਆ ਇਹ ਤਾਂ ਠੱਗ ਪੁਣਾ ਪੈਸੇ ਨਾ ਕਿਤੇ ਦੇ ਬੈਠੋ ਤੁਹਾਨੂੰ ਲੱਭਣੇ ਨਹੀਂ ਦਫਤਰ ਆਫਾ ਕਿਉਂ ਲੱਗਾ ਹੀ ਬੋਰਡ ਲੱਗਾ ਹੀ ਬੋਰਡ ਪਾੜ ਪੂਟ ਕੇ ਤਾਲੇ ਮਾਰ ਕੇ ਭੱਜ ਪੁੱਜ ਗਏ ਆ ਜੇ ਕਿਹਦੇ ਬੰਦੇ ਲੱਭਣ ਤਾਂ ਫੇਰ ਤਾਂ ਚੱਲ ਅਸੀਂ ਛੱਡਦੇ ਨਹੀਂ ਵੇਖੀ ਜਾਏਗੀ ਮਰਨਾ ਤੇ ਆਈ ਆ ਕੋਈ ਗੱਲ ਨਹੀਂ ਕਲਵੰਤ ਸਿੰਘ ਕੋਠੇ ਮਜੀਠੀ ਬਲਦ ਜੇ ਕੋਠੇ ਮਜੀਠੀ ਥੈਂਕ ਯੂ ਫਾਈਂ ਕੀ ਗੱਲ ਬੋਤੋ ਏ ਸਾਰੀ ਸਾਰੀ ਇਹ ਵੀ ਸਾਨੂੰ ਗਲੀ ਵਿੱਚ ਮਿਲੀ ਸਾਡੇ ਉੱਤੇ ਮੁੜੇ ਹੀ ਆਏ ਕਿਸ਼ਤਾਂ ਵਾਲੇ ਉਹਨੂੰ ਕਿਸ਼ਤੇ ਹੀ ਦੇਣ ਦੇ ਉੱਥੇ ਉਹ ਵੀ ਆਂਗਰੇਜ਼ ਰੁਪਈ ਤੇ ਉੱਥੇ ਉਹ ਕਹਿ ਪੁੱਛਣ ਲੱਗੇ ਵੀ ਜਿਹੜੀਆਂ ਬੀਬੀਆਂ ਕੋ ਲੋਨ ਲੈਂਦੀਆਂ ਉਹਨਾਂ ਦੇ ਘਰ ਦੱਸੋ ਉਹ ਸਾਰੇ ਪਰੇ ਵੀ ਪਿਫੇਰ ਕੇ ਆਏ ਨੇ ਸਾਰੇ ਤੇ ਮੈਂ ਇਹਨਾਂ ਨੂੰ ਕਹਿ ਦਿੱਤੀ ਮੈਂ ਕਿਹਾ ਵੀ ਮੈਂ ਆ ਕਿਸੇ ਦਾ ਨਾਮ ਕਿਉਂ ਦੱਸਾਂ ਹੈਨਾ ਤੇ ਲੋਨ ਤੇ ਲੈਦੇ ਆ ਸਾਰਿਆਂ ਨੇ ਨਹੀਂ ਕਹਿੰਦੇ ਇਹ ਲੋਨ ਦੇਣਾ ਹੈ ਤੇ ਮੈਂ ਕਿਹਾ ਫਿਰ ਕਹਿੰਨ ਲੱਗ ਵੀ ਤੁਸੀਂ ਲੋਨ ਤੇ ਅਸੀਂ ਆਪਣੀ ਕੰਪਨੀ ਖੜੀ ਕਰਨੀ ਹੈ ਨਵੀਂ ਤੇ ਅਸੀਂ ਦਿੱਲੀ ਇਸ ਦਿੱਲੀ ਸਾਡੀ ਉਹ ਹੈ ਸਟਰ ਹੈਡ ਆਫਿਸ ਹਾਂਜੀ ਤੇ ਗੁਰਦਾਸਪੁਰ ਸਾਡਾ ਦਫ਼ਤਰ ਹੈ ਤੇ ਅਸੀਂ ਤੇ 50 50000 ਪਹਿਲੋਂ ਦੇਣਾ ਤੇ ਫਿਰ ਕਹਿ ਲਗੇ ਚਲੋ ਲੱਖ ਲੱਖ ਤੋਂੜੇ ਮੈਂਬਰ ਤੁਸੀਂ ਹੋ ਜੇ ਤਾਂ ਲੱਖ ਲੱਖ ਕਰਤਾ ਹਾਂ ਤੇ ਬਾਅਦ ਚ ਸਾਰਿਆਂ ਦਾ ਹੀ ਲੱਖ ਲੱਖ ਕਰਤਾ ਤੇ 2 ਸਾਲ ਦਾ ਕਹਿੰਦੇ ਚੱਲਣਾ ਤੁਹਾਨੂੰ ਲੋਨ ਤੇ ਇਹਦੇ ਵਿੱਚੋਂ ਤੁਹਾਨੂੰ ਪਹਿਲੇ ਜਿਹੜੇ ਦੇਣੇ ਪੈਣੇ ਐਡਵਾਂਸ ਉਹ 3250 ਰੁਪਏ ਦੇ ਉਹ ਇਹ ਗਰਦਾਸ ਪਰਗੇ ਤੋਂ ਤੇ ਦਫਤਰ ਵਿੱਚ ਦੇਖਿਆ ਹਾਂ ਤੇ ਉਹ ਕਿਸ਼ਤ ਉਹਨਾਂ ਨੇ ਰੱਖੀ 950 ਰੁਪਏ ਟਾੜ ਗੋਕ ਨੇ ਬੈਠ ਕੇ ਠੱਗੀ ਮਾਰੀ ਜੀ 3250 ਸਾਰੇ ਇੱਕ ਮੈਂਬਰ ਇੱਕ ਮੈਂਬਰ ਦੋਹਾਂ ਮੈਂਬਰਾਂ ਦੇ ਹੋ ਤੇ ਉਹਨਾਂ ਨੇ 5-5 ਪੈਲੋ ਵੀ ਲਿਆ 5-500 ਰੁਪਿਆ ਪੈਲੋ ਲੈ ਲਿਆ ਉਹਨੇ ਉਹ ਇੱਥੇ ਹੀ ਲੈ ਲਿਆ ਸੀ ਘਰ ਹੀ ਤੇ ਬਾਅਦ ਬਾਅਦ ਚ ਉੱਥੇ ਦੇਖ ਗਿਆ ਬਤੀ ਸਾਡੇ 3230 ਸਾਰਾ ਘਰ ਬਹਿ ਗਏ ਠੱਗੀ ਮਾਰ ਕੇ ਚਲੇ ਗਏ ਸਾਨੂੰ ਤੇ ਪਤਾ ਨਹੀਂ ਅਸੀਂ ਉਹਨਾਂ ਦੇ ਚਾਂਸੇ ਵਿੱਚ ਆ ਗਏ ਕਹਿਣ ਲੱਗੇ ਤੁਹਾਡੇ ਬੱਚਿਆਂ ਵਰਗੇ ਆ ਤੇ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ ਤੇ ਮੇਰਾ ਨਾਸ਼ੀ ਦੇਸ਼ ਕਮਾਣੇ ਕਿਹੜਾ ਬੈੜਾ ਕੋਠੇ ਵਿੱਚ ਜਿੱਤੀ